ਹਾਂਜੀ, ਕੀ ਹੁਣ ਆਵਾਜ਼ ਆ ਰਹੀ ਹੈ? ਹਾਂਜੀ, ਦੱਸੋ ਕੀ ਹੁਣ ਆਵਾਜ਼ ਆ ਰਹੀ ਹੈ?
ਆ ਗਈ ਜੀ? Okay, thank you. All right, ਹਾਂਜੀ, ਤਾਂ ਇੱਕ ਵਾਰੀ ਫੇਰ ਤੋਂ ਸਵਾਗਤ ਕਰ ਦਿੰਦੇ ਹਾਂ ਤੁਹਾਡੇ ਆਪਣੇ ਸਟੱਡੀ ਚੈਨਲ ਐਰੂਡੀਸ਼ਨ ਸਟੱਡੀ ਤੇ, ਜਿੱਥੇ ਅਸੀਂ ਹਰ ਰੋਜ਼ ਸ਼ਾਮ ਨੂੰ ਅੱਠ ਵਜੇ ਮਿਲਦੇ ਹਾਂ ਉਹਨਾਂ ਸਾਰੇ ਪੇਪਰਾਂ ਦੀ ਤਿਆਰੀ ਕਰਨ ਦੇ ਲਈ ਜਿਸ ਦੇ ਵਿੱਚ ਪੰਜਾਬੀ ਇੱਕ ਭਾਗ ਹੋਊਗਾ। ਤੁਹਾਨੂੰ ਪਤਾ ਹੈ, ਪੰਜਾਬ ਦੇ ਵਿੱਚ ਤਾਂ ਵੈਸੇ ਹੀ ਸਾਰੇ ਪੇਪਰਾਂ ਦੇ ਵਿੱਚ ਪੰਜਾਬੀ ਆਉਂਦੀ ਹੀ ਹੈ। ਤੁਸੀਂ E T T ਦਾ ਪੇਪਰ ਲੈ ਲਓ, LECTURER ਦਾ, D S S S B, T G T, then U G C, J R F ਦਾ ਪੇਪਰ ਲੈ ਲਓ ਜਾਂ P C S ਤੱਕ ਦਾ ਪੇਪਰ ਲੈ ਲਓ, P P S C ਜਿਹੜੇ ਪੇਪਰ ਲੈਂਦੀ ਹੈ, ਪੰਜਾਬ ਪੁਲਿਸ ਦਾ ਪੇਪਰ ਲੈ ਲਓ, ਹਰ ਇੱਕ ਪੇਪਰ ਦੇ ਵਿੱਚ ਪੰਜਾਬੀ ਤੋਂ ਬਿਨਾਂ ਤਾਂ ਤੁਹਾਡਾ ਬੇੜਾ ਬੇੜਾ ਪਾਰ ਨਹੀਂ ਹੋਣ ਵਾਲਾ। ਯੈਸ, ਇਸ ਕਰਕੇ ਅਗਰ ਤੁਸੀਂ ਇਹਨਾਂ ਦੇ ਵਿੱਚੋਂ ਕਿਸੇ ਵੀ ਪੇਪਰ ਦੀ ਤਿਆਰੀ ਕਰ ਰਹੇ ਹੋ ਤਾਂ ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਡੇਲੀ ਅੱਠ ਵਜੇ ਕਲਾਸ ਹੁੰਦੀ ਹੈ, ਉਸ ਨੂੰ ਜੁਆਇਨ ਕਰ ਲਿਆ ਕਰੋ। ਨੰਬਰ ਦੋ, ਦੇਖੋ ਬੱਚਾ, ਮੈਨੂੰ ਤੁਹਾਡੇ ਸਪੋਰਟ ਦੀ ਜ਼ਰੂਰਤ ਹੈ। ਕਦੋਂ ਆਪਾਂ ਲੱਖ ਤੱਕ ਪਹੁੰਚਣਾ ਹੈ ਮੈਨੂੰ ਨਹੀਂ ਪਤਾ, ਐਨੇ ਸਬਸਕ੍ਰਾਈਬਰਸ ਕਦੋਂ ਹੋਣਗੇ ਮੈਨੂੰ ਨਹੀਂ ਪਤਾ, ਪਰ ਮੈਨੂੰ ਇੱਕ ਚੀਜ਼ ਦਾ ਪਤਾ ਹੈ ਕਿ ਅਗਰ ਤੁਸੀਂ ਸਾਰੇ ਜਣੇ ਸਾਥ ਦਿਓ ਤਾਂ ਆਪਾਂ ਹਰ ਘਰ ਦੇ ਵਿੱਚ ਉਸ ਵਿਦਿਆਰਥੀ ਤੱਕ ਪਹੁੰਚ ਸਕਦੇ ਹਾਂ ਜਿਸ ਦਾ ਸੁਪਨਾ ਹੈਗਾ ਆ ਪੰਜਾਬ ਦੇ ਵਿੱਚ ਜੋਬ ਲੈਣ ਦਾ, ਪਰ ਉਹ ਆਪਦੇ ਸੁਪਨੇ ਨੂੰ ਪੂਰਾ ਕਰਨ ਦੇ ਲਈ ਫੀਸ ਨਹੀਂ ਭਰ ਸਕਦੇ, ਠੀਕ ਹੈ? ਤਾਂ ਇਹੋ ਜਿਹੇ ਵਿਦਿਆਰਥੀਆਂ ਤੱਕ ਪਹੁੰਚਣ ਦਾ ਜ਼ਰੀਆ ਤੁਸੀਂ ਬਣ ਸਕਦੇ ਹੋ। ਉਸ ਦੇ ਲਈ ਤੁਸੀਂ ਸਿਰਫ ਤਿੰਨ ਕੰਮ ਕਰਨੇ ਆ। ਜਿਹੜੀ ਵੀ ਵੀਡੀਓ ਆਏ, ਉਹਨੂੰ ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ, ਠੀਕ ਹੈ? ਮੈਨੂੰ ਪਤਾ ਹੈ ਕਿ ਤੁਸੀਂ ਕਹਿੰਦੇ ਹੋ ਕਿ ਤੁਹਾਨੂੰ ਸਾਰਿਆਂ ਨੂੰ ਇਹ ਸੈਸ਼ਨ ਬਹੁਤ ਪਸੰਦ ਆਂਦਾ ਹੈ। ਬੱਚਾ, ਅਗਰ ਪਸੰਦ ਆਂਦਾ ਹੈ ਤਾਂ ਕਿਉਂ ਨਾ ਆਪਾਂ ਜਸਟ ਇੱਕ ਟਿਕ ਲਗਾ ਕੇ ਇਹਨੂੰ ਲਾਈਕ ਕਰ ਦਈਏ, ਕਿਉਂਕਿ YouTube ਦੇ ਉੱਪਰ ਜ਼ਿਆਦਾ ਤੋਂ ਜ਼ਿਆਦਾ ਅਗਰ ਆਪਾਂ ਮਾਸ ਤੱਕ ਪਹੁੰਚਣਾ ਚਾਹੁੰਦੇ ਹਾਂ ਤਾਂ ਉਸ ਦੇ ਲਈ ਆਪਾਂ ਨੂੰ ਕੀ ਕਰਨਾ ਪਏਗਾ? ਤੁਹਾਨੂੰ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਕਰਨਾ ਪਏਗਾ। ਦੂਸਰੀ ਗੱਲ ਕਿ ਤੁਹਾਨੂੰ ਕਮੈਂਟਸ ਕਰਨੇ ਪੈਣਗੇ, ਕਿਉਂਕਿ ਇਹ ਚਾਰ ਚੀਜ਼ਾਂ ਜਦੋਂ ਤੁਸੀਂ ਕਰਦੇ ਹੋ ਤਾਂ YouTube ਉਸ ਦੇ ਬੇਸ ਦੇ ਉੱਪਰ ਤੁਹਾਡੀਆਂ ਜਿਹੜੀਆਂ ਵੀਡੀਓਜ਼ ਹੁੰਦਾ ਆ, ਉਹਨੂੰ ਦੂਸਰੇ ਵਿਦਿਆਰਥੀਆਂ ਤੱਕ ਪਹੁੰਚਾਉਂਦਾ ਹੈ, ਠੀਕ ਹੈ? ਤਾਂ ਇਸ ਦੇ ਲਈ ਮੈਨੂੰ ਤੁਹਾਡਾ ਸਾਥ ਚਾਹੀਦਾ ਆ ਤੇ ਮੈਨੂੰ ਪੂਰੀ ਉਮੀਦ ਹੈ ਜਿਵੇਂ ਹੁਣ ਤੱਕ ਤੁਸੀਂ ਸਾਥ ਦਿੱਤਾ, ਇਸ ਤੋਂ ਜ਼ਿਆਦਾ ਹੁਣ ਤੁਸੀਂ ਸਾਥ ਦਿਓਗੇ। ਹੁਣ ਆਪਣੀ ਫੈਮਿਲੀ ਗਿਆਰਾਂ ਹਜ਼ਾਰ ਤੱਕ ਹੋਣ ਵਾਲੀ ਹੈ, ਠੀਕ ਹੈ? ਦਸ ਹਜ਼ਾਰ ਤੇ ਜਦੋਂ ਮੈਂ ਤੁਹਾਨੂੰ ਪ੍ਰੋਮਿਸ ਕੀਤਾ ਸੀ, ਮੈਂ ਮੈਰਾਥਨ ਲੈ ਕੇ ਵੀ ਆਈ, ਦੋ ਮੈਰਾਥਨ ਕੀਤੀਆਂ। ਹੁਣ ਅਗਲੀ ਜਿਹੜੀ ਤੁਹਾਡੇ ਨਾਲ ਪ੍ਰੋਮਿਸ ਰਹੇਗਾ, ਉਹ ਗਿਆਰਾਂ ਹਜ਼ਾਰ ਦੇ ਉੱਪਰ ਮੈਰਾਥਨ ਦਾ ਰਹੇਗਾ, ਠੀਕ ਹੈ? ਤਾਂ ਇਸ ਲਈ ਜ਼ਿਆਦਾ ਤੋਂ ਜ਼ਿਆਦਾ ਚੈਨਲ ਨੂੰ ਸਬਸਕ੍ਰਾਈਬ ਕਰਕੇ ਲਾਈਕ, ਵੀਡੀਓਜ਼ ਨੂੰ ਲਾਈਕ ਕਰਨਾ ਆ ਔਰ ਸ਼ੇਅਰ ਵੀ ਕਰਨਾ ਹੈ, ਠੀਕ ਜੀ? Thank you so very much, Deep ji. And ਅਗਰ ਤੁਸੀਂ ਕੋਈ ਵੀ ਥਿਅਰੀ ਬੈਚ ਲੈਣਾ ਚਾਹੁੰਦੇ ਹੋ, ਜਿਵੇਂ ਦਸ ਤਰੀਕ ਤੋਂ ਸਾਡਾ ਇੱਕ ਬਿਲਕੁਲ ਫਰੈਸ਼ ਬੈਚ ਸਟਾਰਟ ਹੋਣ ਜਾ ਰਿਹਾ ਆ, ਅਗਰ ਤੁਸੀਂ ਥਿਅਰੀ ਬੈਚ ਲੈਣਾ ਆ ਤਾਂ ਉਸ ਦੇ ਲਈ ਚਾਹੇ ਤੁਸੀਂ ਪੰਜਾਬੀ ਹੈ, ਚਾਹੇ ਹਿਸਟਰੀ ਹੈ, ਚਾਹੇ ਪੋਲੀਟੀਕਲ ਸਾਇੰਸ ਹੈ, ਇਹਨਾਂ ਦੇ ਵਿੱਚੋਂ ਕਿਸੇ ਵੀ ਤਰੀਕੇ ਦਾ ਕੋਈ ਵੀ ਤੁਸੀਂ ਬੈਚ ਲੈਣਾ ਚਾਹੁੰਦੇ ਹੋ ਤਾਂ ਇਸ ਨੰਬਰ ਦੇ ਉੱਪਰ ਤੁਸੀਂ ਕੰਟੈਕਟ ਕਰ ਸਕਦੇ ਹੋ, ਛੇ ਦੋ ਅੱਠ ਜ਼ੀਰੋ ਚਾਰ ਨੌਂ ਦੋ ਪੰਜ ਛੇ ਦੋ, ਠੀਕ ਹੈ? ਤੇ ਇਸ ਨੰਬਰ ਦੇ ਉੱਪਰ ਸਿਰਫ ਤੇ ਸਿਰਫ ਆਪਣੀ ਜਿਹੜੀ ਰਜਿਸਟ੍ਰੇਸ਼ਨ ਹੈ ਜਾਂ ਬੈਚ ਹੈ, ਉਸ ਦੇ ਰਿਗਾਰਡਿੰਗ ਹੀ ਇਨਫੋਰਮੇਸ਼ਨ ਮਿਲ ਸਕਦੀ ਹੈ ਬੱਚਾ, ਤਾਂ ਉਸ ਦੇ ਰਿਗਾਰਡਿੰਗ ਹੀ ਮੈਸੇਜ ਕਰਨਾ, ਰਾਈਟ? ਔਰ ਅਗਰ ਤੁਸੀਂ YouTube ਦੀਆਂ ਕਲਾਸਿਸ ਦੀ ਕੋਈ ਵੀ ਫਰਦਰ ਅਪਡੇਟ ਲੈਣੀ ਹੈ, ਉਹਦੇ ਲਈ ਤੁਸੀਂ ਸਾਡਾ Telegram group join ਕਰ ਸਕਦੇ ਹੋ, ਜਿਸ ਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜੂਗਾ, ਠੀਕ ਹੈ? ਚਲੋ ਸ਼ੁਰੂ ਕਰਦੇ ਹਾਂ ਫਿਰ ਅੱਜ ਦੀ ਕਲਾਸ ਨੂੰ, ਜਿਸ ਦੇ ਵਿੱਚ ਅਸੀਂ ਭਗਤੀ ਕਾਵਿ ਨੂੰ ਕਵਰ ਕਰ ਰਹੇ ਸੀਗੇ। ਤੇ ਪਿਛਲੇ ਸੈਸ਼ਨ ਦੇ ਵਿੱਚ ਅਸੀਂ ਕੀ ਕੀਤਾ ਆ? ਪਹਿਲਾ ਪਾਰਟ ਕਰ ਚੁੱਕੇ ਹਾਂ ਭਗਤੀ ਕਾਵਿ ਦਾ, ਤੇ ਅੱਜ ਸਾਡਾ ਭਗਤੀ ਕਾਵਿ ਦੇ ਵਿੱਚ ਦੂਸਰਾ ਦਿਨ ਰਹੂਗਾ। ਓਕੇ ਜੀ, ਚਲੋ। ਔਰ ਦਸ ਤਰੀਕ ਤੱਕ ਡਿਸਕਾਊਂਟ ਵੀ ਚੱਲ ਰਿਹਾ ਹੈ। ਅਗਰ ਤੁਸੀਂ ਦਸ ਤਰੀਕ ਤੱਕ ਕੋਈ ਵੀ ਬੈਚ ਲੈਣਾ ਚਾਹੋ ਤਾਂ ਤੁਸੀਂ ਲੈ ਸਕਦੇ ਹੋ, ਠੀਕ ਹੈ? ਓਕੇ, ਚਲੋ ਸ਼ੁਰੂ ਕਰਦੇ ਹਾਂ। ਪਹਿਲਾ ਪ੍ਰਸ਼ਨ ਦੇਖੋ, ਭਗਤ ਜੈਦੇਵ ਦੀਆਂ ਸਤਰਾਂ ਦੱਸਣੀਆਂ। ਪਰਮਾਦ ਪੁਰਖ ਮਨੋਪਿਮ ਸਤ ਆਦ ਭਾਵ ਰਤੰ, ਜਾਂ ਫਿਰ ਅੰਤਕਾਲ ਜੋ ਲక్ష్ਮੀ ਸਿਮਰੈ ਐਸੀ ਚਿੰਤਾ ਮੈਂ ਜੇ ਮਰੈ। ਨੈਕਸਟ ਹੈ, ਸਭੈ ਘਟ ਰਾਮ ਬੋਲੇ ਰਾਮਾ ਬੋਲੇ ਰਾਮ ਬਿਨਾ ਕੋ ਬੋਲੇ ਰੇ। ਅਖੀਰ ਤੇ ਹੈ, ਬੇਗਮਪੁਰਾ ਸ਼ਹਿਰ ਕੋ ਨਾਉ ਦੂਖ ਅੰਦੋ ਨਹੀਂ ਤੈ ਠਾਉ। ਇੱਕ ਅਤੇ ਤਿੰਨ, ਇੱਕ ਅਤੇ ਦੋ, ਇੱਕ ਅਤੇ ਚਾਰ। ਉੱਤਰ ਕਰੋ ਜੀ। ਹਾਂਜੀ, ਭਗਤ ਜੈਦੇਵ ਜੀ ਦੀਆਂ ਸਤਰਾਂ ਦੱਸੋ ਕੀ ਨੇ? ਹੁਣ ਇਸ ਟਾਈਮ ਆਪਾਂ ਅਠਾਰਾਂ ਜਣੇ ਦੇਖ ਰਹੇ ਹਾਂ ਨਾ, ਉੱਨੀ ਜਣੇ, ਤਾਂ ਉੱਨੀ ਲਾਈਕ ਹੋ ਸਕਦੇ ਆ। ਦੇਖੋ ਬੱਚਾ, ਤੁਹਾਡੇ ਲਾਈਕਸ ਜਿਹੜੇ ਹੁੰਦੇ ਨੇ ਨਾ, ਉਹ ਇੱਕ ਮੋਟੀਵੇਸ਼ਨ ਭਰਦੇ ਆ ਟੀਚਰ ਦੇ ਵਿੱਚ ਵੀ, ਇਹ ਸੱਚ ਹੈ। Okay, A B C D E F, all right. ਮਤਲਬ F ਉੱਤਰ ਆ ਰਿਹਾ ਹੈ ਤੇ B ਉੱਤਰ ਆ ਰਿਹਾ ਹੈ, ਇਹਨਾਂ ਦੋਨਾਂ ਦੇ ਵਿੱਚ ਟੱਕਰ ਹੈ, ਰਾਈਟ? ਚਲੋ ਦੇਖੀਏ ਫਿਰ ਉੱਤਰ ਕੀ ਹੈ। ਵੈਰੀ ਵੈਰੀ ਗੁੱਡ, ਸ਼ਾਬਾਸ਼ ਜਿਹੜੇ ਵੀ ਬੱਚਿਆਂ ਨੇ ਉੱਤਰ ਕੀਤਾ ਆ ਇੱਕ ਅਤੇ ਦੋ, ਵੈਰੀ ਗੁੱਡ, ਔਸਮ। ਇਹ ਦੋਨੋਂ ਹੀ ਸਤਰਾਂ ਇਹ ਕਿੰਨਾਂ ਦੀਆਂ ਨੇ? ਭਗਤ ਜੈਦੇਵ ਜੀ ਦੀਆਂ ਆ। ਪਰਮਾਦ ਪੁਰਖ ਮਨੋਪਿਮੰ ਸਤ ਆਦ ਭਾਵ ਰਤੰ ਪਰਮ ਦਭੂਤੇ ਪ੍ਰਕ੍ਰਿਤ ਪਰੰ ਜਦ ਚਿਤੰ ਸਰਬਕਦੰ, ਠੀਕ ਹੈ? ਔਰ ਦੂਸਰਾ, ਅੰਤਕਾਲ ਜੋ ਲక్ష్ਮੀ ਸਿਮਰੈ ਐਸੀ ਚਿੰਤਾ ਮੈਂ ਜੇ ਮਰੈ ਸਰਪ ਜੋਨ ਵਲ ਵਲ ਔਤਰੈ, ਠੀਕ ਹੈ? ਤਾਂ ਇਹ ਦੋਨੋਂ ਦੀਆਂ ਦੋਨੋਂ ਸਤਰਾਂ ਤਾਂ ਸਾਨੂੰ ਪਤਾ ਚੱਲ ਗਈਆਂ ਕਿ ਇਹ ਹੈਗੀਆਂ ਭਗਤ ਜੈਦੇਵ ਜੀ ਦੀਆਂ, ਠੀਕ ਹੈ?
ਇਸ ਤੋਂ ਬਾਅਦ ਅਗਰ ਆਪਾਂ ਅਗਲੀ ਸਤਰ ਦੇਖਦੇ ਹਾਂ, ਕੀ ਤੁਸੀਂ ਦੱਸ ਸਕਦੇ ਹੋ ਇਹ ਕਿੰਨਾ ਦੀ ਲਿਖੀ ਹੋਈ ਹੈ? ਸਭੈ ਘਟ ਰਾਮ ਬੋਲੇ, ਰਾਮਾ ਬੋਲੇ, ਰਾਮ ਬਿਨਾ ਕੋ ਬੋਲੇ ਰੇ। ਨਾਲ ਨਾਲ ਲਿਖਦੇ ਵੀ ਜਾਣਾ, ਠੀਕ ਹੈ? ਇਹ ਹੈਗੀਆਂ ਸਤਰਾਂ ਭਗਤ ਨਾਮਦੇਵ ਜੀ ਦੀਆਂ, ਠੀਕ ਹੈ, ਜਿਨ੍ਹਾਂ ਦੀ ਆਪਾਂ ਇੱਕ ਤੁਕ ਪਹਿਲਾਂ ਵੀ ਕੀਤੀ ਸੀ। ਕਿਹੜੀ? ਹਿੰਦੂ ਅੰਨਾ ਤੁਰਕੂ ਕਾਣਾ, ਦੋਹਾਂ ਤੇ ਗਿਆਨੀ ਸਿਆਣਾ, ਜੇ ਤੁਹਾਨੂੰ ਯਾਦ ਹੋਏਗਾ। ਯੈਸ, ਐਗਜ਼ੈਕਟਲੀ। ਤਾਂ ਇਹ ਹੈ ਭਗਤ ਨਾਮਦੇਵ ਜੀ ਦੀਆਂ, ਬੱਚਾ, ਨਾਮਦੇਵ ਜੀ ਦੀਆਂ ਸਭੈ ਘਟ ਰਾਮ ਬੋਲੇ, ਠੀਕ ਹੈ, ਜਿਨ੍ਹਾਂ ਦੇ ਹਿੰਦੂ ਕਾਣਾ ਆਈ ਸੀ। ਓਕੇ, ਅੱਗੇ ਗੱਲ ਕਰਦੇ ਹਾਂ। ਬੇਗਮਪੁਰਾ ਸ਼ਹਿਰ ਕੋ ਨਾਉ, ਦੂਖ ਅੰਦੋ ਨਹੀਂ ਤਹਿ ਠਾਉ। ਹੁਣ ਇਹ ਸਤਰਾਂ ਕਿੰਨਾਂ ਦੇ ਲਿਖੀਆਂ ਹੋਈਆਂ? ਕੀ ਤੁਹਾਡੇ ਵਿੱਚੋਂ ਕੋਈ ਵੀ ਵਿਦਿਆਰਥੀ ਉੱਤਰ ਦੇ ਸਕਦਾ ਆ? ਵੈਰੀ ਗੁੱਡ, ਯੈਸ, ਪਵਨਦੀਪ ਜੀ ਨੇ ਪਹਿਲਾਂ ਹੀ ਉੱਤਰ ਕਰ ਦਿੱਤਾ। ਇਹ ਹੈਗੀਆਂ ਭਗਤ ਰਵਿਦਾਸ ਜੀ ਦੀਆਂ ਸਤਰਾਂ, ਠੀਕ ਹੈ। ਤੇ ਮੈਂ ਤੁਹਾਨੂੰ ਪਰਸੋਂ ਹੀ ਕਹਿਤਾ ਸੀਗਾ ਕਿ ਜਿਹੜੀਆਂ ਇਹ ਸਤਰਾਂ ਹੁੰਦੀਆਂ ਜਾਂ ਭਗਤੀ ਕਾਵਿ ਹੈ ਨਾ, ਤੁਹਾਡੇ ਹਰ ਇੱਕ ਪੇਪਰ ਲਈ ਬੜਾ ਹੀ ਜ਼ਿਆਦਾ ਮਹੱਤਵਪੂਰਨ ਹੈ। ਇਸ ਲਈ ਪਲੀਜ਼ ਭਗਤੀ ਕਾਵਿ ਨੂੰ ਬਹੁਤ ਹੀ ਡਿਟੇਲ ਦੇ ਵਿੱਚ ਕਰਨਾ ਆਪਾਂ ਕਵਰ। ਓਕੇ, ਚਲੋ ਅੱਗੇ ਦੇਖੋ, ਇਹ ਸਤਰਾਂ ਕਿੰਦੀਆਂ? ਮਾਇਆ ਮੂਠਾ ਚੇਤਸ ਨਾਹੀ, ਜਨਮ ਗਵਾਹਿਓ ਆਲਸੀਆ। ਭਗਤ ਜੈਦੇਵ ਜੀ, ਭਗਤ ਸਾਧਨਾ ਜੀ, ਭਗਤ ਤ੍ਰਿਲੋਚਨ ਜੀ ਜਾਂ ਫਿਰ ਭਗਤ ਨਾਮਦੇਵ ਜੀ। ਹਾਂਜੀ, ਦੂਸਰੇ ਪ੍ਰਸ਼ਨ ਦੇ ਲਈ ਉੱਤਰ ਕਰਨਾ ਹੈ। ਮਾਇਆ ਮੂਠਾ ਚੇਤਸ ਨਾਹੀ, ਜਨਮ ਗਵਾਹਿਓ ਆਲਸੀਆ। ਜੀ, ਦੂਸਰੇ ਪ੍ਰਸ਼ਨ ਦੇ ਲਈ ਕੀ ਉੱਤਰ ਆਏਗਾ? ਚਲੋ ਚਲੋ, ਸ਼ਾਬਾਸ਼। ਹਾਂਜੀ, ਡੀ ਉੱਤਰ ਲਗਾ ਰਹੇ ਹੋ, ਯਾਨੀ ਕਿ ਭਗਤ ਨਾਮਦੇਵ ਜੀ। ਨਹੀਂ, ਇਸ ਦਾ ਉੱਤਰ ਹੋਏਗਾ ਭਗਤ ਤ੍ਰਿਲੋਚਨ ਜੀ, ਠੀਕ ਹੈ ਜੀ। ਤਾਂ ਇਹ ਸਤਰਾਂ ਭਗਤ ਤ੍ਰਿਲੋਚਨ ਜੀ ਦੀਆਂ। ਇਹਦੇ ਤੋਂ ਬਿਨਾ ਇੱਕ ਹੋਰ ਸਤਰ ਹੈ ਜਿਹੜੀਆਂ ਕਿ ਭਗਤ ਤ੍ਰਿਲੋਚਨ ਜੀ ਦੀਆਂ ਇੰਪੋਰਟੈਂਟ ਨੇ। ਅੰਤਰ ਮਲ ਨਿਰਮਲ ਨਹੀਂ, ਕੀਨਾ ਬਾਹਰ ਭੇਖ ਉਦਾਸੀ, ਹਿਰਦੈ ਕਮਲ ਘਟ ਬ੍ਰਹਮ ਨਾ ਚੀਨਾ, ਕਾਹੇ ਭਇਆ ਸੰਨਿਆਸੀ। ਠੀਕ ਹੈ, ਤਾਂ ਇਹ ਜਿਹੜੀਆਂ ਸਤਰਾਂ ਇਹ ਵੀ ਭਗਤ ਤ੍ਰਿਲੋਚਨ ਜੀ ਦੀਆਂ ਹੀ ਨੇ। ਓਕੇ, ਅੱਗੇ ਦੇਖਦੇ ਹਾਂ ਨੈਕਸਟ ਕੁਐਸਚਨ, ਪ੍ਰਸ਼ਨ ਨੰਬਰ ਤਿੰਨ। ਭਾਈ ਕਾਹਨ ਸਿੰਘ ਨਾਭਾ ਦੇ ਅਨੁਸਾਰ ਭਗਤ ਤ੍ਰਿਲੋਚਨ ਦਾ ਜਨਮ ਕਦੋਂ ਹੋਇਆ? ਤੇਰਾਂ ਸੌ ਅਠਾਨਵੇਂ, ਤੇਰਾਂ ਸੌ ਛਿਹੱਤਰ, ਬਾਰਾਂ ਸੌ ਸੱਤਰ, ਬਾਰਾਂ ਸੌ ਅਠਾਹਠ। ਅੱਛਾ, ਆਪਾਂ ਇੱਕ ਕੰਮ ਹੋਰ ਮੈਂ ਸੋਚ ਰਹੀ ਹਾਂ ਕਰਨ ਦਾ ਕਿ ਆਪਾਂ ਇੱਕ ਦਿਨ ਪੰਜਾਬੀ, ਇੱਕ ਦਿਨ ਐਸਐਸਟੀ ਦੀ ਕਲਾਸ ਜਿਵੇਂ ਪਹਿਲਾਂ ਚੱਲਦੇ ਸੀ ਉਵੇਂ ਚੱਲ ਲਈਏ। ਆਈ ਮੀਨ, ਕਿਉਂਕਿ ਐਸਐਸਟੀ ਵਾਲੇ ਵਿਦਿਆਰਥੀਆਂ ਦੇ ਬਹੁਤ ਮੈਸੇਜ ਆ ਰਹੇ ਨੇ ਤੇ ਤੁਹਾਡੇ ਵਿੱਚੋਂ ਵੀ ਬੜੇ ਐਸਐਸਟੀ ਦੀ ਤਿਆਰੀ ਕਰ ਰਹੇ ਹੋਣੇ ਆ।
ਮੈਂ ਸੋਚ ਰਹੀ ਹਾਂ ਉਸ ਦੇ ਲਈ ਕਿ ਐਸਐਸਟੀ ਦੀ ਇੱਕ ਦਿਨ ਕਲਾਸ ਲੈ ਲਿਆ ਕਰੀਏ, ਇੱਕ ਦਿਨ ਪੰਜਾਬੀ ਦੀ। ਓਕੇ, ਤੀਜੇ ਦੇ ਲਈ ਤੁਹਾਡਾ ਸੀ ਉੱਤਰ ਆ ਰਿਹਾ ਹੈ, ਬਟ ਇਸ ਦਾ ਉੱਤਰ ਹੋਏਗਾ ਬਾਰਾਂ ਸੌ ਅਠਾਹਠ। ਠੀਕ ਹੈ, ਕਾਹਨ ਸਿੰਘ ਨਾਭਾ ਨੇ ਕਿਹਾ ਕਿ ਬਾਰਾਂ ਸੌ ਅਠਾਹਠ ਵਿੱਚ ਇਹਨਾਂ ਦਾ ਜਨਮ ਹੁੰਦਾ ਹੈ। ਕਿਹੜੀ ਜਗ੍ਹਾ ਤੇ? ਤਾਂ ਉਹਨਾਂ ਨੇ ਦੱਸਿਆ ਮਹਾਰਾਸ਼ਟਰ ਦੇ ਵਿੱਚ ਇਹਨਾਂ ਦਾ ਜਨਮ ਹੁੰਦਾ ਹੈ। ਕਿਹੜਾ ਡਿਸਟ੍ਰਿਕਟ ਹੈ? ਤਾਂ ਡਿਸਟ੍ਰਿਕਟ ਦਾ ਨਾਮ ਹੈ ਸ਼ੋਲਾਪੁਰ ਤੇ ਉਹਦੇ ਬਾਰਸੀ ਨਾਮ ਦੇ ਕਸਬੇ ਦੇ ਵਿੱਚ ਤ੍ਰਿਲੋਚਨ ਜੀ ਦਾ ਜਨਮ ਹੋਇਆ ਸੀ। ਠੀਕ ਹੈ, ਓਕੇ। ਅਗਲਾ ਪ੍ਰਸ਼ਨ ਉਹ ਵੀ ਤ੍ਰਿਲੋਚਨ ਜੀ ਦੇ ਬਾਰੇ ਹੀ ਹੈ। ਭਗਤ ਤ੍ਰਿਲੋਚਨ ਜੀ ਦੀ ਭਾਸ਼ਾ ਦੇ ਉੱਤੇ ਕਿਸ ਦਾ ਪ੍ਰਭਾਵ ਦਿਖਾਈ ਦਿੰਦਾ ਹੈ? ਅਰਬੀ, ਮਲਵਈ, ਪੋਠੋਹਾਰੀ, ਮਰਾਠੀ। ਹਾਂਜੀ, ਚੌਥੇ ਪ੍ਰਸ਼ਨ ਦੇ ਲਈ ਭਗਤ ਤ੍ਰਿਲੋਚਨ ਦੀ ਭਾਸ਼ਾ ਉੱਪਰ ਕਿਸ ਦਾ ਪ੍ਰਭਾਵ ਦਿਖਾਈ ਦਿੰਦਾ ਹੈ? ਉੱਤਰ ਕਰੋ, ਕੀ ਹੋਏਗਾ ਜੀ? ਯੈਸ, ਪ੍ਰਸ਼ਨ ਨੰਬਰ ਚਾਰ ਦੇ ਲਈ, ਔਰ ਪ੍ਰਸ਼ਨ ਦਾ ਨੰਬਰ ਜ਼ਰੂਰ ਪਾਣਾ ਹੈ। ਮਰਾਠੀ ਉੱਤਰ ਆ ਰਿਹਾ ਪ੍ਰੀਤ ਜੀ ਵੱਲੋਂ, ਬਿਲਕੁਲ ਠੀਕ ਕਿਹਾ। ਚੌਥੇ ਦਾ ਉੱਤਰ ਹੋਏਗਾ ਮਰਾਠੀ। ਠੀਕ ਹੈ, ਓਕੇ। ਇਸ ਦਾ ਅਗਲਾ ਪ੍ਰਸ਼ਨ ਇੱਥੇ ਹੀ ਆਪਾਂ ਥੋੜੀ ਡਿਟੇਲ ਕਰਾਂਗੇ। ਸ਼੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਭਗਤ ਤ੍ਰਿਲੋਚਨ ਜੀ ਦੇ ਕਿੰਨੇ ਸ਼ਬਦ ਹਨ? ਨੌ, ਪੰਜ, ਤਿੰਨ, ਚਾਰ। ਹਾਂਜੀ, ਪੰਜਵੇਂ ਪ੍ਰਸ਼ਨ ਦੇ ਲਈ ਸ਼੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਤ੍ਰਿਲੋਚਨ ਜੀ ਦੇ ਕਿੰਨੇ ਸ਼ਬਦ ਹਨ? Yes please, ਉੱਤਰ ਕਰੋ ਜੀ, ਕੀ ਹੋਏਗਾ? ਸੀ ਉੱਤਰ ਲਗਾ ਰਹੇ ਹੋ, ਪਰ ਇਸ ਦਾ ਉੱਤਰ ਆਣਾ ਹੈ ਚਾਰ ਸ਼ਬਦ। ਠੀਕ ਹੈ, ਯਾਨੀ ਕਿ ਇਸ ਦਾ ਉੱਤਰ ਡੀ ਹੋਏਗਾ। ਦੇਖੋ, ਇਹਦੇ ਵਿੱਚ ਨਾ ਦੋ ਤਰ੍ਹਾਂ ਦੇ ਪ੍ਰਸ਼ਨ ਬਣਦੇ ਆ। ਪਹਿਲਾ ਪ੍ਰਸ਼ਨ ਤਾਂ ਇਹੀ ਬਣੇਗਾ ਕਿ ਇਹਨਾਂ ਦੇ ਕਿੰਨੇ ਸ਼ਬਦ ਨੇ ਜਿਹੜੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਨੇ, ਫਿਰ ਤੁਸੀਂ ਆਨਸਰ ਲਗਾਣਾ ਹੈ ਚਾਰ ਸ਼ਬਦ। ਦੂਸਰਾ ਪ੍ਰਸ਼ਨ ਕਿ ਇਹਨਾਂ ਦੇ ਕਿੰਨੇ ਰਾਗ ਨੇ ਜਿਨ੍ਹਾਂ ਦੇ ਵਿੱਚ ਬਾਣੀ ਰਚੀ ਗਈ ਹੈ। ਠੀਕ ਹੈ, ਤਾਂ ਫਿਰ ਆਏਗਾ ਤਿੰਨ ਰਾਗ। ਰਾਗ ਤਿੰਨ ਨੇ ਪਰ ਸ਼ਬਦ ਚਾਰ ਨੇ। ਠੀਕ ਹੈ, ਰਾਗ ਕਿਹੜੇ ਕਿਹੜੇ ਹੈ ਜਿਨ੍ਹਾਂ ਦੇ ਵਿੱਚ ਇਹਨਾਂ ਨੇ ਬਾਣੀ ਰਚੀ ਹੈ? ਪਹਿਲਾ ਸ੍ਰੀ ਰਾਗ, ਦੂਸਰੇ ਨੰਬਰ ਤੇ ਆਏਗਾ ਰਾਗ ਗੁਜਰੀ ਤੇ ਤੀਸਰੇ ਨੰਬਰ ਦਾ ਜਿਹੜਾ ਰਾਗ ਹੈ ਉਹ ਹੈਗਾ ਰਾਗ ਧਨਾਸਰੀ। ਠੀਕ ਹੈ, ਤਾਂ ਐਦਾਂ ਦੋਨਾਂ ਪ੍ਰਸ਼ਨਾਂ ਦੇ ਵਿੱਚ ਕਨਫਿਊਜ਼ ਨਹੀਂ ਹੋਣਾ, ਦੋਨਾਂ ਦੇ ਉੱਤਰ ਅਲੱਗ-ਅਲੱਗ ਹੋਣਗੇ, ਯਾਦ ਰੱਖਿਓ। ਅੱਗੇ ਛੇਵਾਂ ਪ੍ਰਸ਼ਨ, ਭਗਤ ਪੀਪਾ ਜੀ ਕਿਹਨਾਂ ਨੂੰ ਆਪਣਾ ਗੁਰੂ ਮੰਨਦੇ ਸਨ? ਭਗਤ ਤ੍ਰਿਲੋਚਨ ਜੀ ਨੂੰ, ਭਗਤ ਕਬੀਰ ਜੀ ਨੂੰ, ਭਗਤ ਰਾਮਾਨੰਦ ਜੀ ਨੂੰ ਜਾਂ ਭਗਤ ਸਾਧਨਾ ਜੀ ਨੂੰ? ਹਾਂਜੀ, ਭਗਤ ਪੀਪਾ ਜੀ ਕਿਹਨਾਂ ਨੂੰ ਆਪਣਾ ਗੁਰੂ ਮੰਨਦੇ ਸਨ?
ਛੇਵੇਂ ਪ੍ਰਸ਼ਨ ਦੇ ਲਈ ਉੱਤਰ ਕਰੋ, ਕੀ ਹੋਏਗਾ? ਵੈਰੀ ਗੁੱਡ, ਵੈਰੀ ਗੁੱਡ, ਸ਼ਾਬਾਸ਼ ਸੁਖਦੀਪ ਜੀ। ਛੇਵੇਂ ਦੇ ਲਈ ਉੱਤਰ ਕਰੋ, ਕਿਹਨਾਂ ਨੂੰ ਮੰਨਦੇ ਸੀ? ਓਕੇ, ਉੱਤਰ ਆ ਰਿਹਾ ਵੈ ਸੁਨੀਤਾ ਜੀ ਵੱਲੋਂ ਕਿ ਰਾਮਾਨੰਦ ਜੀ ਨੂੰ। ਬਿਲਕੁਲ ਸਹੀ ਕਿਹਾ, ਇਹ ਰਾਮਾਨੰਦ ਜੀ ਨੂੰ ਆਪਣਾ ਗੁਰੂ ਮੰਨਦੇ ਸੀ। ਭਗਤ ਪੀਪਾ ਜੀ ਜਿਹੜੇ ਆ, ਉਹਨਾਂ ਦਾ ਜਨਮ ਕਦੋਂ ਹੁੰਦਾ ਹੈ? ਚੌਦਾਂ ਸੌ ਛੱਬੀ ਈਸਵੀ ਦੇ ਵਿੱਚ। ਕਿਹੜੀ ਜਗ੍ਹਾ ਤੇ? ਰਾਜਸਥਾਨ ਦੇ ਵਿੱਚ। ਰਾਜਸਥਾਨ ਦਾ ਜਿਹੜਾ ਕੋਟਾ ਜਗ੍ਹਾ ਆ, ਉਹਦੇ ਤੋਂ ਪੰਤਾਲੀ ਕੁ ਮੀਲ ਦੂਰ ਚਲੇ ਜਾਓ ਪੂਰਬ ਵਾਲੇ ਪਾਸੇ, ਤਾਂ ਉੱਥੇ ਇੱਕ ਰਿਆਸਤ ਮਿਲੇਗੀ, ਮੈਂ ਨਾਮ ਨਹੀਂ ਲਵਾਂਗੀ, ਉਸੇ ਰਿਆਸਤ ਦੇ ਵਿੱਚ ਇਹਨਾਂ ਦਾ ਜਨਮ ਹੁੰਦਾ ਹੈ। ਠੀਕ ਹੈ ਜੀ। ਤੇ ਇਹ ਰਾਮਾਨੰਦ ਜੀ ਨੂੰ ਆਪਣਾ ਗੁਰੂ ਮੰਨਦੇ ਸੀ। ਅੱਗੇ ਸੱਤਵਾਂ ਪ੍ਰਸ਼ਨ, ਭਗਤ ਪੀਪਾ ਜੀ ਪਹਿਲਾਂ ਕਿੱਥੋਂ ਦੀ ਰਿਆਸਤ ਦੇ ਰਾਜਾ ਸਨ? ਰਾਜਸਥਾਨ, ਹਰਿਆਣਾ, ਪਟਿਆਲਾ, ਦਿੱਲੀ। ਹਾਂਜੀ, ਕਿਹੜੀ ਰਿਆਸਤ ਦੇ ਰਾਜਾ ਸੀਗੇ ਭਗਤ ਪੀਪਾ ਜੀ? ਚਲੋ ਜੀ, ਸ਼ਾਬਾਸ਼, ਉੱਤਰ ਕਰੋ। ਪ੍ਰਸ਼ਨ ਦਾ ਨੰਬਰ ਪਾਉਂਦੇ ਜਾ ਰਹੇ ਹੋ ਨਾ? ਕਈ ਨਹੀਂ ਪਾ ਰਹੇ ਨਾ, ਪਲੀਜ਼ ਉਹ ਨੰਬਰ ਜ਼ਰੂਰ ਪਾਉਂਦੇ ਜਾਣਾ। ਹਾਂ, ਮੈਨੂੰ ਪਤਾ ਸੀ ਇਹਦਾ ਉੱਤਰ ਸਾਰਿਆਂ ਨੇ ਕਰ ਦੇਣਾ ਆ। ਬਿਲਕੁਲ ਠੀਕ ਹੈ, ਇਸ ਦਾ ਉੱਤਰ ਹੋਊਗਾ ਰਾਜਸਥਾਨ। ਠੀਕ ਹੈ, ਹੁਣ ਜਨਮ ਵੀ ਰਾਜਸਥਾਨ ਦੇ ਵਿੱਚ ਹੋਇਆ, ਤਾਂ ਮੈਂ ਤੁਹਾਨੂੰ ਕਿਹਾ ਸੀ ਨਾ ਇੱਕ ਰਿਆਸਤ ਹੈ ਜਿਹਦੇ ਵਿੱਚ ਇਹਨਾਂ ਦਾ ਜਨਮ ਹੁੰਦਾ ਹੈ, ਤਾਂ ਇਹ ਤੁਹਾਨੂੰ ਰਿਆਸਤ ਦਾ ਜਿਹੜਾ ਨਾਮ ਹੈ ਇਹ ਹਮੇਸ਼ਾ ਯਾਦ ਰਹਿਣਾ ਚਾਹੀਦਾ ਹੈ। ਠੀਕ ਹੈ ਜੀ। ਉਹ ਉਲਟਾ ਪਾਤਾ। ਇਸ ਦਾ ਨਾਮ ਹੈ ਗਗਰੋਨਗੜ੍ਹ, ਰਾਈਟ? ਇਹਦੇ ਵਿੱਚ ਇਹਨਾਂ ਦਾ ਜਨਮ ਹੁੰਦਾ ਹੈ। ਸਮਝ ਗਏ ਜੀ? ਹਾਂਜੀ, ਨਹੀਂ ਨਹੀਂ ਨਹੀਂ, ਮੈਂ ਉਹਨਾਂ ਦਾ ਪਹਿਲੇ ਕੁਐਸਚਨ ਦਾ ਜਿਹੜਾ ਆਨਸਰ ਸੀ ਨਾ ਉਹ ਠੀਕ ਕੀਤਾ ਸੀਗਾ। ਓਕੇ, ਤਾਂ ਇਹ ਕਿਹੜਾ ਹੈ? ਗਗਰੋਨਗੜ੍ਹ ਦੇ ਵਿੱਚ ਇਹਨਾਂ ਦਾ ਜਨਮ ਹੁੰਦਾ ਆ। ਓਕੇ, ਤੇ ਉੱਥੇ ਦੀ ਹੀ ਰਿਆਸਤ ਦੇ ਰਾਜਾ ਮੰਨੇ ਜਾਂਦੇ ਨੇ। ਇਹਨਾਂ ਦੀ ਪਤਨੀ ਦਾ ਨਾਮ ਸੀਗਾ ਰਾਣੀ ਸੀਤਾ। ਠੀਕ ਹੈ, ਤੇ ਇਹਨਾਂ ਦੇ ਘਰ ਜਿਹੜਾ ਬੇਟਾ ਹੋਇਆ ਸੀ ਉਸ ਦਾ ਨਾਮ ਸੀਗਾ ਦਵਾਰਕਾ ਨਾਥ। ਓਕੇ, ਕਈ ਵਾਰੀ ਐਦਾਂ ਦੇ ਸਿਲੀ ਜੇ ਕੁਐਸਚਨਸ ਵੀ ਆ ਜਾਂਦੇ ਹੁੰਦੇ ਨੇ, ਇਸ ਕਰਕੇ ਇਹ ਵੀ ਤੁਸੀਂ ਨਾਲ ਦੀ ਨਾਲ ਯਾਦ ਰੱਖਦੇ ਜਾਣਾ ਆ। ਓਕੇ, ਤੇ ਡਾਕਟਰ ਰਤਨ ਸਿੰਘ ਜੱਗੀ ਕੀ ਕਹਿੰਦੇ? ਕਹਿੰਦੇ ਜਦੋਂ ਇਹਨਾਂ ਦਾ ਬਚਪਨ ਚੱਲ ਰਿਹਾ ਸੀ ਪੀਪਾ ਜੀ ਦਾ, ਉਦੋਂ ਤੋਂ ਹੀ ਇਹਨਾਂ ਦੇ ਮਨ ਦੇ ਵਿੱਚ ਵੈਰਾਗ ਦੀ ਭਾਵਨਾ ਸੀਗੀ।
ਤੇ ਜਦੋਂ ਇਹਨਾਂ ਨੂੰ ਰਾਜ ਗੱਦੀ ਮਿਲ ਗਈ, ਉਸ ਤੋਂ ਬਾਅਦ ਵੀ ਇਹ ਭਾਵਨਾ ਘਟੀ ਹੀ ਨਹੀਂ। ਇਹਨਾਂ ਨੂੰ ਲੱਗਦਾ ਸੀ ਸਾਧੂਆਂ ਸੰਤਾਂ ਦੀ ਸੇਵਾ ਕਰਨਾ ਇਹੀ ਮੇਰਾ ਧਰਮ ਹੈ। ਇਸ ਕਰਕੇ ਇਹ ਹਮੇਸ਼ਾ ਇਹਨਾਂ ਖਿਆਲਾਂ ਦੇ ਵਿੱਚ ਹੀ ਰਹੇ, ਜਿਸ ਕਰਕੇ ਇਹਨਾਂ ਨੂੰ ਭਗਤ ਕਿਹਾ ਜਾਂਦਾ ਹੈ। ਠੀਕ ਹੈ, ਅੱਗੇ ਅੱਠਵਾਂ ਪ੍ਰਸ਼ਨ, ਸ਼੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਭਗਤ ਪੀਪਾ ਜੀ ਦਾ ਸ਼ਬਦ ਹੈ ਇੱਕ, ਕਿਹੜੇ ਰਾਗ ਵਿੱਚ ਹੈ? ਰਾਗ ਬਸੰਤ, ਰਾਗ ਧਨਾਸਰੀ, ਰਾਗ ਬਿਲਾਵਲ, ਰਾਗ ਆਸਾ। ਹਾਂਜੀ, ਅੱਠਵੇਂ ਪ੍ਰਸ਼ਨ ਦੇ ਲਈ ਉੱਤਰ ਕਰਨਾ ਹੈ, ਭਗਤ ਪੀਪਾ ਜੀ ਦਾ ਸ਼ਬਦ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਕਿਸ ਰਾਗ ਦੇ ਵਿੱਚ ਦਰਜ ਹੈ? ਯੈਸ ਪਲੀਜ਼, ਅੱਠਵੇਂ ਦੇ ਲਈ ਉੱਤਰ ਪ੍ਰੀਤ ਜੀ ਨੇ ਬੀ ਕੀਤਾ ਹੈ, ਰਾਗ ਧਨਾਸਰੀ। ਬਿਲਕੁਲ ਸਹੀ ਉੱਤਰ ਹੈ, ਇਹ ਹੈ ਜੀ ਰਾਗ ਧਨਾਸਰੀ ਦੇ ਵਿੱਚ। ਤਾਂ ਪ੍ਰਸ਼ਨ ਕਈ ਵਾਰੀ ਤਾਂ ਐਵੇਂ ਆ ਜਾਂਦਾ ਹੈ ਕਿ ਇਹਨਾਂ ਦੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਕਿੰਨੇ ਸ਼ਬਦ ਹੈ, ਤਾਂ ਤੁਹਾਡਾ ਉੱਤਰ ਆਣਾ ਚਾਹੀਦਾ ਇੱਕ। ਫਿਰ ਕਿਹੜੇ ਰਾਗ ਵਿੱਚ ਹੈ? ਧਨਾਸਰੀ ਰਾਗ ਵਿੱਚ। ਠੀਕ ਹੈ, ਤੇ ਹੁਣ ਜਿਹੜੀ ਇਹਨਾਂ ਦੀ ਇਹ ਬਾਣੀ ਹੈ, ਜਿਸ ਨੂੰ ਆਦਿ ਗ੍ਰੰਥ ਕਹਿ ਲਓ, ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਕਹਿ ਲਓ, ਉਹਦੇ ਵਿੱਚ ਜਦੋਂ ਦਰਜ ਕੀਤਾ ਗਿਆ ਤਾਂ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਇਹ ਵਾਲੀ ਰਚਨਾ ਲਈ ਕਿਹਨਾਂ ਤੋਂ ਸੀ, ਕਿਹਨਾਂ ਤੋਂ ਪ੍ਰਾਪਤ ਕੀਤੀ ਸੀ? ਬਸੰਤ ਰਾਮ, ਅਦਿੱਤ ਦਾਸ, ਸੁਸ਼ੀਲਾ, ਅਨੰਤ ਦਾਸ। ਹਾਂਜੀ, ਨੌਵੇਂ ਦੇ ਲਈ ਉੱਤਰ, ਭਗਤ ਪੀਪਾ ਜੀ ਦੀ ਰਚਨਾ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਕਿਹਨਾਂ ਦੇ ਪਾਸੋਂ ਹਾਸਲ ਕੀਤੀ? ਯੈਸ ਪਲੀਜ਼, ਔਰ ਸ਼ੇਅਰ ਕਰੋਗੇ ਤੁਸੀਂ, ਕਲਾਸ ਚਲਦੇ ਚਲਦੇ ਦੇ ਵਿੱਚ ਸ਼ੇਅਰ ਕਰਦੇ ਰਿਹਾ ਕਰੋ, ਠੀਕ ਹੈ? ਔਰ ਪਲੀਜ਼ ਆਪਣਾ WhatsApp status ਲਗਾਇਆ ਕਰੋ, ਆਪਣੇ ਸਟੱਡੀ ਗਰੁੱਪਸ ਵਿੱਚ ਸ਼ੇਅਰ ਕਰਿਆ ਕਰੋ। ਇਹਦੇ ਨਾਲ ਹੀ ਆਪਾਂ ਨੂੰ ਗਰੋਥ ਮਿਲਣੀ ਹੈ। ਤੇ ਚੈਨਲ ਦੀ ਗਰੋਥ ਮਤਲਬ ਤੁਹਾਡੇ ਲਈ ਜ਼ਿਆਦਾ ਕਲਾਸਿਸ, ਜ਼ਿਆਦਾ ਕਲਾਸਿਸ ਮਤਲਬ ਜ਼ਿਆਦਾ ਸਟੱਡੀ, ਜ਼ਿਆਦਾ ਸਟੱਡੀ, ਜ਼ਿਆਦਾ ਰਿਵੀਜ਼ਨ ਮਤਲਬ ਜ਼ਿਆਦਾ ਚਾਂਸਸ ਸਿਲੈਕਸ਼ਨ ਦੇ, ਠੀਕ? ਓਕੇ, ਨੌਵੇਂ ਦੇ ਲਈ ਤੁਸੀਂ ਉੱਤਰ ਲਗਾਇਆ ਡੀ, ਯਾਨੀ ਅਨੰਤ ਦਾਸ, ਹੈ ਨਾ? ਬਿਲਕੁਲ ਸਹੀ ਉੱਤਰ ਹੈ। ਇਹ ਸੀਗੇ ਕੌਣ? ਇਹ ਐਕਚੁਅਲੀ ਭਗਤ ਪੀਪਾ ਜੀ ਦੇ ਪੋਤਰੇ ਸੀਗੇ ਅਨੰਤ ਦਾਸ, ਤੇ ਇਹ ਟੋਡਾ ਨਗਰ ਦੇ ਵਿੱਚ ਰਹਿੰਦੇ ਸੀ, ਤੇ ਉੱਥੇ ਫਿਰ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਸਪੈਸ਼ਲ ਇਹਨਾਂ ਦੇ ਕੋਲੋਂ ਇਹ ਵਾਲੀ ਰਚਨਾ ਪ੍ਰਾਪਤ ਕੀਤੀ ਸੀ। ਠੀਕ ਹੈ, ਜਿਹੜੇ ਭਗਤ ਪੀਪਾ ਜੀ ਹੈ ਨਾ, ਇਹ ਬਿਲਕੁਲ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਨਕਸ਼ੇ ਕਦਮ ਤੇ ਨੇ। ਕਿਸ ਤਰ੍ਹਾਂ? ਐਕਚੁਅਲੀ ਇਹ ਅਵਤਾਰਵਾਦ ਦੀ ਜਗ੍ਹਾ ਦੇ ਉੱਪਰ ਨਿਰਗੁਣ ਨਿਰਾਕਾਰ ਪਰਮਾਤਮਾ ਦੇ ਵਿੱਚ ਵਿਸ਼ਵਾਸ ਰੱਖਦੇ ਸੀਗੇ, ਉਹਦੇ ਉਸੇ ਹੀ ਰੂਪ ਨੂੰ ਮੰਨਦੇ ਸੀ। ਠੀਕ ਹੈ, ਤੇ ਇਹਨਾਂ ਨੇ ਸਭ ਤੋਂ ਜ਼ਿਆਦਾ ਜਿਹੜਾ ਮਹੱਤਵ ਦਿੱਤਾ ਉਹ ਕਿੰਨਾ ਤੇ ਦਿੱਤਾ? ਗੁਰੂ ਦੇ ਮਹੱਤਵ ਦੇ ਉੱਪਰ ਇਹਨਾਂ ਨੇ ਜ਼ੋਰ ਦਿੱਤਾ ਸੀ। ਠੀਕ ਹੈ, ਤੇ ਹੁਣ ਕਿਉਂਕਿ ਇਹਨਾਂ ਦਾ ਜਨਮ ਰਾਜਸਥਾਨ ਦੇ ਵਿੱਚ ਹੋਇਆ ਸੀ, ਇਸ ਕਰਕੇ ਇਹਨਾਂ ਦੇ ਉੱਪਰ ਰਾਜਸਥਾਨੀ ਭਾਸ਼ਾ ਦਾ ਕਾਫੀ ਪ੍ਰਭਾਵ ਦਿਖਾਈ ਦਿੰਦਾ ਹੈ। ਓਕੇ, ਅੱਗੇ ਅੱਜ ਦਾ ਆਖਰੀ ਪ੍ਰਸ਼ਨ, ਭਗਤ ਪੀਪਾ ਜੀ ਦੀ ਇਹਨਾਂ ਦੇ ਵਿੱਚੋਂ ਰਚਨਾ ਕਿਹੜੀ ਹੈ, ਉਹ ਦੱਸੋ। ਸਤਗੁਰ ਮੈਂ ਬਲਿਹਾਰੀ ਤੋਰ, ਜਿਨ ਸਕਲ ਬਿਕਲ ਭ੍ਰਮ ਕਾਟੈ ਮੋਰ, ਜਾਂ ਫਿਰ ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੈ ਸੋ ਪਾਵੈ। ਤੀਸਰਾ, ਜਿਨ ਆਤਮ ਤਤ ਨਾ ਚੀਨਿਆ, ਸਭ ਫੋਕਟ ਧਰਮ ਅਬੀਨਿਆ। ਲਾਸਟ ਤੇ ਹੈ, ਤਵ ਗੁਣ ਕਹਾਂ ਜਗਤ ਗੁਰਾ, ਜੋ ਕਰਮ ਨਾ ਨਾਸੈ। ਇਹਨਾਂ ਦੇ ਵਿੱਚੋਂ ਭਗਤ ਪੀਪਾ ਜੀ ਦੀ ਰਚਨਾ ਦੱਸੋ ਕਿਹੜੀ ਹੋਏਗੀ? ਪੂਰੇ ਅੱਠ ਵਜੇ ਬੱਚਾ ਕਲਾਸ ਨੂੰ ਪਲੀਜ਼ ਜੁਆਇਨ ਕਰ ਲਿਆ ਕਰੋ। ਓਕੇ, ਚਲੋ ਦਸਵੇਂ ਦੇ ਲਈ ਉੱਤਰ ਕੀ ਆਏਗਾ? ਓਕੇ, ਪ੍ਰੀਤ ਜੀ ਨੇ, ਸੁਖਦੀਪ ਜੀ ਨੇ ਬੀ ਆਨਸਰ ਕੀਤਾ ਹੈ, ਯਾਨੀ ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੈ ਸੋ ਪਾਵੈ। ਸ਼ਾਬਾਸ਼, ਬਿਲਕੁਲ ਸਹੀ ਹੈ। ਹੁਣ ਇੱਧਰ ਆ ਜਾਓ। ਅੱਛਾ, ਇਹਦੀ ਅਗਲੀ ਜਿਹੜੀ ਲਾਈਨ ਹੈ, ਉਹਦੇ 'ਚ ਪੀਪਾ ਜੀ ਦਾ ਨਾਮ ਵੀ ਆ ਜਾਂਦਾ ਹੈ। ਪੀਪਾ ਪ੍ਰਣਵੈ ਪਰਮ ਤਤ ਹੈ, ਸਤਗੁਰ ਹੋਏ ਲਖਾਵੈ। ਫਿਰ ਆ ਜਾਓ ਸਤਗੁਰ ਵਾਲਾ ਪਹਿਲਾ, ਸਤਗੁਰ ਮੈਂ ਬਲਿਹਾਰੀ ਤੋਰ, ਜਿਨ ਸਕਲ ਬਿਕਲ ਭ੍ਰਮ ਕਾਟੈ ਮੋਰ। ਤਾਂ ਇਹ ਜਿਹੜੀ ਰਚਨਾ ਹੈ, ਇਹ ਕਿੰਨਾ ਦੀ ਹੈ? ਭਗਤ ਰਾਮਾਨੰਦ ਜੀ ਦੀ। ਠੀਕ ਹੈ ਜੀ, ਇਹ ਹੋ ਗਿਆ। ਤੀਸਰੇ ਨੰਬਰ ਤੇ, ਜਿਨ ਆਤਮ ਤਤ ਨ ਚੀਨਿਆ, ਸਭ ਫੋਕਟ ਧਰਮ ਅਬੀਨਿਆ। ਇਹ ਇਹ ਕਿਹੜੇ ਭਗਤ ਜੀ ਦੀ ਬਾਣੀ ਹੈ? ਤਾਂ ਇਹ ਹੈਗੀ ਹੈ ਭਗਤ ਬੇਣੀ ਜੀ ਦੀ ਬਾਣੀ। ਠੀਕ ਹੈ। ਲਾਸਟ ਤੇ, ਤਵ ਗੁਣ ਕਹਾਂ ਜਗਤ ਗੁਰਾ, ਜੋ ਕਰਮ ਨਾ ਨਾਸੈ, ਸਿੰਘ ਸਰ ਨਕਤ ਜਾਈਐ, ਜੋ ਜੰਬਕ ਗ੍ਰਾਸੈ। ਤਾਂ ਇਹ ਜਿਹੜੀ ਰਚਨਾ ਹੈ, ਇਹ ਹੈਗੀ ਹੈ ਭਗਤ ਸਾਧਨਾ ਜੀ ਦੀ। ਠੀਕ ਹੈ ਜੀ। ਤਾਂ ਤੁਸੀਂ ਦੱਸੋ ਬੱਚਾ, ਕਿਹੜਾ ਟਾਈਮ ਰੱਖੀਏ? ਨੌ ਵਜੇ ਵਾਲੇ ਟਾਈਮ ਦੇ ਵਿੱਚ ਵੀ ਸਟੂਡੈਂਟਸ ਨੂੰ ਹੁੰਦਾ ਸੀ ਕਿ ਮੈਮ ਥੋੜਾ ਜਿਹਾ ਜਲਦੀ ਕਰ ਲਓ। ਜਲਦੀ ਕਰਦੇ ਹਾਂ ਤਾਂ ਵੀ ਚੱਕਰ। ਕਿਹੜਾ ਟਾਈਮ ਹੈ ਜਿਹੜਾ ਸਭ ਦੇ ਕੋਲੋਂ ਜ਼ਿਆਦਾ ਹੁੰਦਾ ਹੈ? ਤੁਹਾਨੂੰ ਕੀ ਲੱਗਦਾ? ਕਿਉਂਕਿ ਤੁਸੀਂ ਸਟੱਡੀ ਕਰਦੇ ਹੋ, ਤੁਹਾਨੂੰ ਜ਼ਿਆਦਾ ਪਤਾ ਹੋਏਗਾ। ਦੱਸੋ ਮੈਨੂੰ, ਤੁਹਾਡੇ ਅਕੋਰਡਿੰਗ ਕਿਹੜਾ ਟਾਈਮ ਹੈ ਜਿਹਦੇ ਵਿੱਚ ਆਪਣੇ ਸਟੂਡੈਂਟਸ ਜ਼ਿਆਦਾ ਆ ਸਕਦੇ ਨੇ? ਦੱਸੋ ਜੀ। ਬਾਅਦ ਵਿੱਚ ਬਹੁਤ ਵਧੀਆ ਵਿਊਜ਼ ਆ ਜਾਂਦੇ ਆ, ਕਰੀਬਨ ਪੰਜ ਸੌ ਹਜ਼ਾਰ ਵਿਊਜ਼ ਜਿਹੜੇ ਨੇ ਉਹ ਦੋ ਦਿਨਾਂ ਦੇ ਵਿੱਚ ਚਲੇ ਜਾਂਦੇ ਆ, ਆਰਾਮ ਨਾਲ ਦੋ ਤਿੰਨ ਦਿਨ ਚ ਹੋ ਜਾਂਦੇ ਆ। ਮੈਨੂੰ ਹੁੰਦਾ ਸਟੂਡੈਂਟਸ ਲਾਈਵ ਜ਼ਿਆਦਾ ਆਣ। ਕਿਉਂ? ਮੈਨੂੰ ਤਾਂ ਵਿਊਜ਼ ਦੇਖੋ ਬੱਚਾ ਉਹਦੇ 'ਚ ਵੀ ਮਿਲ ਜਾਣੇ ਨੇ ਜਿਹੜੇ ਤੁਸੀਂ ਰਿਕਾਰਡਡ ਦੇਖਦੇ ਹੋ, ਪਰ ਮੈਨੂੰ ਲੱਗਦਾ ਸਟੂਡੈਂਟਸ ਦਾ ਫਾਇਦਾ ਜਿਹੜਾ ਨਾ ਉਹ ਰਿਕਾਰਡਡ 'ਚ ਨਹੀਂ ਹੁੰਦਾ, ਸਟੂਡੈਂਟਸ ਦਾ ਫਾਇਦਾ ਲਾਈਵ ਦੇ ਵਿੱਚ ਜ਼ਿਆਦਾ ਹੁੰਦਾ ਹੈ, ਹਨਾ? ਇਸ ਕਰਕੇ ਮੈਂ ਚਾਹੁੰਦੀ ਹਾਂ ਲਾਈਵ ਹੋ ਜੇ। ਸਾਢੇ ਅੱਠ ਵਜੇ ਹੋ ਸਕਦਾ ਨੌ ਵਜੇ ਵਾਲਾ ਟਾਈਮ। ਅੱਛਾ, ਸਾਢੇ ਅੱਠ ਜਾਂ ਨੌਂ? ਐਂ ਕਰਦੇ ਆ ਨਾ, ਅੱਠ ਤੇ ਨੌਂ ਦੇ ਵਿਚਕਾਰ ਦਾ ਟਾਈਮ ਰੱਖ ਕੇ ਦੇਖ ਲੈਂਦੇ ਆ। ਕੰਮ ਸਾਢੇ ਅੱਠ ਵਜੇ ਖਤਮ ਹੋ ਜਾਂਦੇ ਨੇ, ਹੈ ਨਾ? ਇੱਕ ਵਾਰੀ VOTING ਕਰੋ ਜ਼ਰਾ। ਓਕੇ, ਸਾਢੇ ਅੱਠ ਔਰ ਨੌਂ ਵਾਲੇ ਬੱਚੇ ਕਾਫੀ ਜ਼ਿਆਦਾ ਕਹਿ ਰਹੇ ਨੇ। ਚਲੋ ਠੀਕ ਹੈ, ਕੱਲ ਆਪਾਂ ਸਾਢੇ ਅੱਠ ਵਾਲਾ ਟਾਈਮ ਰੱਖ ਕੇ ਦੇਖਦੇ ਹਾਂ, ਫਿਰ ਦੇਖਦੇ ਹਾਂ ਕਿ ਆਡੀਅੰਸ ਦੇ ਵਿੱਚ ਕਿੰਨਾ ਕੁ ਫਰਕ ਆ ਰਿਹਾ ਹੈ। ਠੀਕ ਹੈ, ਕੱਲ ਸਾਢੇ ਅੱਠ ਵਾਲਾ ਟਾਈਮ ਰੱਖ ਕੇ ਦੇਖ ਲੈਂਦੇ ਹਾਂ। ਠੀਕ ਹੈ ਜੀ, ਓਕੇ। ਤਾਂ ਇੱਥੇ ਲੈਕਚਰ ਕਰਦੇ ਹਾਂ ਓਵਰ। ਔਰ ਅਗਰ ਥਿਅਰੀ ਬੈਚ ਲੈਣਾ ਹੈ ਪੰਜਾਬੀ, ਹਿਸਟਰੀ, ਪੋਲੀਟੀਕਲ, ਤਾਂ ਇਹ ਜੋ ਨੰਬਰ ਤੁਹਾਨੂੰ ਸਕਰੀਨ ਤੇ ਦਿੱਤਾ ਹੈ, ਇਸ ਦੇ ਉੱਪਰ ਕੰਟੈਕਟ ਕਰ ਸਕਦੇ ਹੋ। ਓਕੇ। ਅੱਛਾ, ਸੁਖਦੀਪ ਜੀ ਨੇ ਬਿਲਕੁਲ ਹੀ ਉਹ ਕਰਤਾ ਕਿ ਅੱਠ ਪੰਤਾਲੀ ਰੱਖ ਲਓ। ਓਕੇ, ਅੱਠ ਪੰਤਾਲੀ। ਹੁਣ ਦੇਖੋ, ਕਈ ਜਣੇ ਉਹਨਾਂ ਅੱਠ ਵਜੇ ਵੀ ਸਹੀ ਕਹਿ ਰਹੇ ਨੇ। ਗੱਲ ਹੋਈ ਹੈ ਨਾ ਬੱਚਾ ਕਿ ਸਾਰਿਆਂ ਦੇ ਨਾਲ ਮਿਲ ਕੇ ਟਾਈਮ ਨਹੀਂ ਰੱਖਿਆ ਜਾ ਸਕਦਾ, ਪਰ ਹਾਂ, ਮੈਂ ਇਹ ਜ਼ਰੂਰ ਕਰੂੰਗੀ, ਜਿਵੇਂ ਮੈਂ ਅੱਠ ਵਜੇ ਦਾ ਦੇਖ ਲਿਆ ਟਾਈਮ, ਉਹਦੇ 'ਚ ਵੀਹ ਤੋਂ ਲੈ ਕੇ ਤੀਹ ਤੱਕ ਬੱਚੇ ਬੜੀ ਮੁਸ਼ਕਿਲ ਨਾਲ ਆਉਂਦੇ ਆ ਲਾਈਵ। ਫਿਰ ਮੈਂ ਸਾਢੇ ਅੱਠ ਵਜੇ ਦਾ ਦੇਖ ਲਾਂਗੀ, ਫਿਰ ਮੈਂ ਇੱਕ ਦਿਨ ਅੱਠ ਪੰਤਾਲੀ ਕਲਾਸ ਲਗਾ ਕੇ ਦੇਖ ਲਾਂਗੀ, ਇੱਕ ਦਿਨ ਨੌਂ ਵਜੇ। ਨੌਂ ਵਜੇ ਵਾਲਾ ਵੈਸੇ ਮੈਨੂੰ ਪਤਾ ਹੀ ਹੈ। ਤਾਂ ਫਿਰ ਦੇਖ ਲੈਂਦੇ ਆ ਕਿ ਇਹਨਾਂ ਦੇ ਵਿੱਚੋਂ ਕਿਸ ਦਿਨ ਆਡੀਅੰਸ ਜ਼ਿਆਦਾ ਹੈ ਲਾਈਵ ਦੇ ਵਿੱਚ, ਤੇ ਆਪਾਂ ਉਹੀ ਵਾਲਾ ਟਾਈਮ ਫਿਰ ਪੱਕਾ ਕਰ ਦਾਂਗੇ। ਠੀਕ ਹੈ ਜੀ, ਚਲੋ। ਐਂਡ ਮੰਨ ਲਓ ਤੁਸੀਂ ਕਿਚਨ 'ਚ ਕੰਮ ਕਰ ਵੀ ਲਏ ਹੋ, ਕੋਲੇ ਮੋਬਾਈਲ ਰੱਖ ਲਓ, ਸਿੰਪਲ ਹੈ ਨਾ? ਦੇਖੋ ਬੱਚਾ, ਸੋਲੂਸ਼ਨ ਨਿਕਾਲਣਾ ਹੋਵੇ ਤਾਂ ਸਾਰੇ ਨਿਕਲ ਜਾਂਦੇ ਨੇ, ਬਸ ਥੋੜਾ ਜਿਹਾ ਆਊਟ ਆਫ the box ਜਾ ਕੇ ਸੋਚਣਾ ਪੈਂਦਾ ਹੈ। ਓਕੇ, ਚਲੋ, okay then, thank you so very much. Good night everybody, take a very good care of yourself, keep studying, bye bye.